ਕੰਮ ਜਿਹੜਾ ਲੋਕ ਮਾਰਦੇ ਉਹ ਜੇ- ਜਿਹਦਾ ਸੱਟ ਵੱਜੀ ਉਹਦਾ ਕੀ ਕਰੀਏ?
ਆਹੋ। ਚੱਲ ਕਰਾ ਦਾਂਗੇ ਦਾਖਲ ਕਰਾ ਦਾਂਗੇ।
ਬੈਠ ਵਿੱਚ ਬੈਠ।
ਚੱਲ ਬੈਠ, ਲੈ ਕੇ ਚੱਲੀਏ ਤੈਨੂੰ।
ਹਾਂ।
ਮੈਂ ਆਏ ਹੋ
ਬਾਹ ਕਰ ਦੂੰ।
ਚੱਲ ਚੱਲ ਲੱਗ ਗਈ ਭਾਈ, ਹੋਰ ਗਲਤੀ ਮੰਨ ਲੈਣਾ ਹੋ ਦੱਸ।
ਉਹ ਗੱਲਾਂ ਨਾ ਨਾ ਕਰ ਤੂੰ।
ਯਾਰ ਉੱਥੇ ਹੀ ਖੜ ਜਾਂਦਾ
ਲੱਗੀ ਨਾ
ਹਾਂ,
ਯਾਰ।
ਦਾਰੂ ਪੀਤੀ ਤੇ ਲੱਗੀ ਆ ਤੇ ਇਹ
ਲੱਗ ਗਈ।
ਇਹਦਾ ਮੋਬਾਈਲ ਤੁਹਾਡੇ ਕੋਲ?
ਮੰਨਦਾ ਤੂੰ ਜਿਹੜਾ ਹੈਗਾ ਦਾ ਕੰਮ ਕਰਾਵੇਂਗਾ ਕੱਲ ਨੂੰ?
ਚੱਲ ਲੱਗ ਗਈ, ਚੱਲ ਲੱਗ ਗਈ। ਕਰਾਵਾਂਗੇ ਤੜਕੇ। ਹੋ ਦੱਸ ਤੜਕੇ।
ਕਰਾਵੇਂਗਾ? ਇਸੇ ਯੂਨੀਅਨ ਚ ਹੈ?
ਹਾਂ ਹਾਂ, ਟਰੱਕ ਜੁਣ।
ਤੂੰ ਧੂਰੀ ਹੋਈ ਆ।
ਹਾਂ,
ਮੈਂ ਧੂਰੀ ਯੂਨੀਅਨ ਚ ਆਊਂ, ਛੁੱਟੀ ਲਵਾ ਕੇ ਆਪਾਂ ਇਹਦਾ ਕੰਮ ਕਰਾਵਾਂਗੇ।
ਕਰਾ।
ਦੋ ਮਿੰਟ ਖੜ ਜਾਓ।
ਕਿਹੜਾ ਕੋ ਲੱਗੂ?
ਹਾਂ, ਦੋ ਮਿੰਟ ਰੁਕ।
ਪੁਲਿਸ ਪੁਲਿਸ ਆ ਗਈ, ਤੂੰ ਰੁਕ ਜਾਂਦਾ ਉੱਥੇ ਯਾਰ।
ਜਦੋਂ ਸਾਨੂੰ ਦੁੱਖ ਨਹੀਂ ਸੀ ਗੱਡੀ ਮਾਰ ਕੇ ਭੱਜਣ ਦਾ।
ਚੱਲ ਕੋਈ ਗੱਲ ਨਹੀਂ, ਉਹ ਯਾਰ ਸਾਰੇ ਜਾਣਦੇ ਆ, ਕੋਈ ਐ ਦੀ ਗੱਲ ਤਾਂ ਹੈ ਨਹੀਂ।
ਨਹੀਂ, ਬੰਦਾ ਮਾਰ ਕੇ ਤੂੰ ਭੱਜੇਗਾ, ਕਹੇਗਾ ਸਾਰੇ ਜਾਣ।
ਗੱਡੀ ਮਾਰ ਬੰਦਾ ਮੰਨ ਲੈ ਮਾਰ ਕੇ ਭੱਜ ਲਿਆ, ਸਾਰੇ ਜਾਣਦੇ ਨੇ, ਇਹ ਗੱਲ ਗਲਤ ਹੈ।
ਹਾਂ, ਉਹ ਗੱਲ ਠੀਕ, ਉਹ ਗੱਲ ਮੰਨਦੇ ਆ ਵੀ ਤੁਹਾਡੀ ਵੀ। ਹਾਂ ਭਾਈ, ਹਾਂ।
ਗੱਲ ਤਾਂ ਇਹ ਹੈ ਨਾ ਵੀ ਵਿੱਚ ਸਵਾਰੀਆਂ ਨੇ ਯਾਰ। ਤੂੰ ਇਹ ਦੇਖ, ਤੂੰ ਪਹਿਲਾਂ ਗੱਡੀ ਜੇ ਮੈਂ ਉਨੀ ਥੱਲੇ ਨਾ ਛੱਡਦਾ, ਗੱਡੀ ਸਿੱਧੀ ਟੱਕਰ ਮਾਰਦਾ।
ਨਾ ਗੱਡੀ, ਮੈਂ ਗੱਡੀ ਨਹੀਂ ਲੈ ਛੱਡਦਾ, ਹੈ ਗੱਡੀ ਛੱਡਦਾ।
ਤੈਨੂੰ ਤੇਰੀ ਗੱਡੀ ਪਿਆਰੀ ਹੋ ਗਈ, ਇਹਦਾ ਕੀ ਕਰੀਏ?
ਹਾਂ
ਇਹਨੂੰ ਛੱਡ ਦਈਏ ਉਰੇ?
ਯਾਰ, ਉਹੀ ਕਰੀ ਜਾਣਾ ਤੂੰ।
ਮੈਂ ਤਾਂ ਸਾਥ ਨਾਲ ਹੀ ਆ।
ਸ਼ਾਂਤੀ ਸੁਭਾਅ ਨਾਲ ਗੱਲ ਕਰ, ਉਹੀ ਫੁੱਦੂ ਗੱਲ ਨਾ ਕਰ।
ਤੂੰ ਮੇਰੀ ਗੱਲ ਸੁਣ, ਫੁੱਦੂ ਗੱਲ ਕੋਈ ਨਹੀਂ। ਤੂੰ ਦਾਰੂ ਦਾ ਡੱਕਿਆ, ਤੈਂ ਮਾਰ ਗਿਆ, ਤੈਂ ਭੰਨੀ ਆ, ਤੂੰ ਹੱਲ ਦੱਸ ਇਹਦਾ।
ਫੇਰ ਆਈ ਦਾਰੂ ਚੱਲ ਪੀਤੀ ਦਾ ਕੋਈ ਗੱਲ।
ਤੂੰ ਇਹਦਾ ਹੱਲ ਦੱਸ।
ਮੇਰੀ ਗੱਲ ਸੁਣ, ਆਪਣੀ ਗੱਡੀ ਮੋੜੋ ਤੇ ਗੱਡੀ ਉੱਥੇ ਸਾਈਡ ਤੇ ਲਾ ਕੇ ਬੰਦ ਕਰ, ਜਾ ਵਿੱਚ ਬੈਠ।
ਹਾਂ।
ਬਸ ਬਸ।
ਤੂੰ ਪਰਨੇ ਚੱਕਰ।
ਤੈਨੂੰ ਸਾਰਾ ਪਾ ਇੱਧਰ, ਪਹਿਲਾਂ ਗੱਡੀ ਦਾ ਹਾਲ ਦੇਖ। ਗੱਡੀ।